ਲੁਧਿਆਣਾ 'ਚ ਚਿੱਟਾ ਰਾਵਣ ਦੀ ਸਿਆਸਤ ਨੂੰ ਸ਼ੁਰੂ ਕਰਨ ਤੋਂ ਬਾਅਦ ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਅੱਗੇ ਧਰਨਾ ਚੱਲ ਰਿਹਾ ਸੀ। ਡਿਮਾਂਡ ਸੀ ਕਿ ਟਰਾਂਸਫਰ ਹੋਵੇ, ਕਾਰਵਾਈ ਹੋਵੇ। ਇੱਕ ਟਰਾਂਸਫਰ ਪੰਜਾਬ ਪੁਲਿਸ ਨੇ ਕੀਤੀ ਹੈ। ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਆਪਣਾ ਧਰਨਾ ਖਤਮ ਕੀਤਾ। ਧਰਨੇ ਦੀ ਸ਼ੁਰੂਆਤ ਕਰਨ ਵਾਲੇ ਰਵਨੀਤ ਬਿੱਟੂ ਸਨ, ਜਿਨ੍ਹਾਂ ਨੇ ਲੁਧਿਆਣਾ ਦੇ ਅੰਦਰ ਚਿੱਟਾ ਰਾਵਣ ਸਾੜਨ ਦੀ ਸ਼ੁਰੂਆਤ ਕੀਤੀ ਸੀ। ਸਾਡੇ ਨਾਲ ਨੇ ਰਵਨੀਤ ਬਿੱਟੂ ਤੇ ਕੁਲਜੀਤ ਨਾਗਰਾ, ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਿੱਟੂ ਜੀ, ਆਖਰ ਲੜਾਈ 'ਚ ਤੁਸੀਂ ਸਫਲ ਹੋਏ ਹੋ, ਸੈਟੀਸਫਾਈਡ ਹੋ ਜੋ ਉਹਨਾਂ ਨੇ ਫੈਸਲਾ ਲਿਆ?
ਦੇਖੋ, ਮੈਂ ਸਮਝਦਾ ਵੀ ਹਰ ਲੜਾਈ ਦਾ, ਹਰ ਸੰਘਰਸ਼ ਦਾ ਕੋਈ ਪੜਾਅ ਹੁੰਦਾ, ਕੋਈ ਤਰੀਕਾ ਹੁੰਦਾ, ਤੇ ਲੜਾਈ ਕਈ ਪੜਾਵਾਂ 'ਚ ਲੜਨੀ ਪੈਂਦੀ ਆ, ਕਈ ਤਰੀਕੇ ਨਾਲ ਲੜਨੀ ਪੈਂਦੀ ਆ, ਕਈ ਹਰਡਲਸ ਆਉਂਦੇ ਆ, ਕਈ ਵਾਰ ਚੜ੍ਹਾਈ ਆਉਂਦੀ ਆ, ਕਈ ਵਾਰ ਉਤਰਾਅ ਆ ਜਾਂਦਾ, ਫੇਰ ਚੜ੍ਹਾਈ ਆਉਂਦੀ ਆ। ਤੇ ਪਰ ਇਹ ਜਿਹੜੀ ਸੰਘਰਸ਼ ਹੈ, ਇਹ ਲੜਾਈ ਆ ਜਿਹੜਾ, ਇਹ ਪੰਜਾਬ ਦੇ ਨੌਜਵਾਨਾਂ ਦੀ ਹੈ ਵੀ ਉਹ ਪੰਜਾਬ ਦੇ ਜਿਹੜੀ ਜ਼ਹਿਰ, ਉਹ ਪੰਜਾਬ ਦੇ ਨੌਜਵਾਨਾਂ 'ਚ, ਅਣਖੀਲੇ ਗੱਭਰੂਆਂ 'ਚ ਜਿਹੜਾ ਇਹ ਪਰਿਵਾਰ ਆ ਨਾ, ਜਿਹੜਾ ਆਹ ਕੋਠੀ 'ਚ ਰਹਿੰਦਾ, ਇਹ ਉਹ 'ਚ ਜ਼ਹਿਰ ਭਰ ਰਿਹਾ, ਤੇ ਉਸ ਕਿਸ ਤਰੀਕੇ ਨਾਲ ਉਸ ਜ਼ਹਿਰ ਨੂੰ ਬੰਦ ਕਰਨਾ ਉਸ ਨੌਜਵਾਨ ਦੇ ਨੌਜਵਾਨ ਦੇ ਖੂਨ 'ਚ ਜਾਣੋ, ਉਹਦੇ ਲਈ ਇਹ ਸੰਘਰਸ਼ ਹੈ। ਇੱਕ ਸਬਕ ਸਿਖਾਉਣ ਦੀ ਗੱਲ ਆ ਵੀ ਜਿਹੜੇ ਅਫਸਰ ਨੇ, ਜਿਹੜੇ ਮੁਲਾਜ਼ਮ ਨੇ, ਜਿਹੜੇ ਇਹਨਾਂ ਦੀ ਮਦਦ ਕਰ ਰਹੇ ਇਸ ਕੰਮ 'ਚ, ਉਹਨਾਂ ਦੇ ਵੀ ਬੱਚੇ ਆ, ਉਹਨਾਂ ਦੇ ਵੀ ਰਿਸ਼ਤੇਦਾਰਾਂ ਦੇ ਬੱਚੇ ਆ। ਰੱਬ ਦੇ ਵਾਸਤੇ, ਰੱਬ ਦੇ ਵਾਸਤੇ ਨਾ ਮਦਦ ਕਰੋ ਇਹਨਾਂ ਦੀਆਂ, ਨਾ ਚਿੱਟਾ ਇਹਨਾਂ ਦਾ ਢੋ। ਜੇ ਸਾਨੂੰ ਇਹਨਾਂ ਨੂੰ ਚਾਹੀਦਾ ਤਾਂ ਇਹ ਸੀ ਵੀ ਜੇ ਅਸੀਂ ਚਿੱਟੇ ਦਾ ਰਾਵਣ ਸਾੜ ਰਹੇ ਸੀ ਤਾਂ ਇਹਨਾਂ ਨੂੰ ਕਹਿਣਾ ਚਾਹੀਦਾ ਸੀ ਵੀ ਤੁਸੀਂ ਰੁਕੋ ਜੀ, ਪਿੱਛੇ ਹਟੋ, ਇਹ ਸਾਡਾ ਕੰਮ ਆ, ਸਰਕਾਰ ਸਾਡੀ ਆ, ਅਫਸਰ ਅਸੀਂ ਆ, ਅਸੀਂ ਸਾੜਦੇ ਹਾਂ ਚਿੱਟੇ ਦਾ ਰਾਵਣ, ਸਾਡੀ ਜ਼ਿੰਮੇਵਾਰੀ ਆ, ਸਾਨੂੰ ਮੌਕਾ ਦਿਓ ਤੁਸੀਂ। ਪਰ ਨਹੀਂ, ਬਦਕਿਸਮਤੀ ਵੀ ਉਹ ਚਿੱਟੇ ਦਾ ਰਾਵਣ ਆ ਜਿਹੜਾ, ਇਹਨਾਂ ਨੂੰ ਕਿਉਂ ਲੱਗਿਆ ਵੀ ਉਹ ਚਿੱਟੇ ਦਾ ਰਾਵਣ ਮਾੜਾ? ਇਸੇ ਕਰਕੇ ਲੱਗਿਆ ਨਾ ਵੀ ਇਹਨਾਂ ਦਾ ਕਾਰੋਬਾਰ ਆ। ਜੇ ਕਿਸੇ ਦੇ ਕਾਰੋਬਾਰ ਤੇ ਲੱਤ ਮਾਰਾਂਗੇ, ਉਹਨੂੰ ਦੁੱਖ ਤਾਂ ਲੱਗਦਾ ਹੀ।
ਹੁਣ ਇਹ ਫੈਸਲਾ ਜੋ ਕੀਤਾ ਗਾ ਉਹਨਾਂ ਨੇ ਟਰਾਂਸਫਰ ਵਾਲਾ, ਇੱਥੋਂ ਤੱਕ ਕਾਂਗਰਸ ਸੈਟੀਸਫਾਈਡ ਆ? ਹੁਣ ਇੱਥੋਂ ਧਰਨਾ ਤੁਸੀਂ ਚੁੱਕ ਰਹੇ ਹੋ, ਕੀ ਤੁਹਾਡੀ ਇਹੀ ਮੰਗ ਸੀ?
ਦੇਖੋ, ਸਾਡੀ ਲੜਾਈ ਆ ਜਿਹੜੀ ਉਹ ਵੱਡੀ ਆ। ਇਹ ਤਾਂ ਸਿਰਫ ਕੇਸ ਸੀ ਵੀ ਕਾਂਗਰਸ ਵਰਕਰ ਨੂੰ ਇਲੈਕਸ਼ਨਾਂ ਦਾ ਬਹੁਤ ਵੱਡਾ ਟਾਈਮ ਆ, ਵੀ ਕੋਈ ਅਫਸਰ ਭੁਲੇਖੇ 'ਚ ਨਾ ਰਹੇ ਵੀ ਮੈਂ ਕਿਤੇ ਜਿਹੜਾ ਅਫਸਰ ਆ ਜਾਂ ਮੁਲਾਜ਼ਮ ਆ ਉਹ ਬਾਦਲਾਂ ਦਾ ਹੀ ਆ। ਉਹ ਮੁਲਾਜ਼ਮ ਅਫਸਰ ਉਹ ਸਰਕਾਰ ਦਾ ਏ, ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ, ਬਾਦਲਾਂ ਦਾ ਨਹੀਂਗਾ। ਇਹ ਉਹਨੂੰ ਦੱਸਣ ਲਈ ਵੀ ਭਾਈ ਆਉਣ ਵਾਲੇ ਦਿਨਾਂ 'ਚ ਕੰਮ ਤੁਹਾਨੂੰ ਲੋਕਾਂ ਲਈ ਕਰਨਾ ਪਊ, ਤੁਸੀਂ ਲੋਕਾਂ ਦੇ ਚੁਣੇ ਹੋਏ ਹੋ, ਲੋਕਾਂ ਦੇ ਲੋਕਾਂ ਦੇ ਪੈਸੇ ਨਾਲ ਤਨਖਾਹਾਂ ਤੁਹਾਨੂੰ ਮਿਲਦੀਆਂ, ਸਭ ਕੁਝ ਜਿਹੜੇ ਐਸ਼ੋ ਆਰਾਮ ਕਰ ਰਹੇ ਹੋ ਲੋਕਾਂ ਦੇ ਪੈਸੇ ਨਾਲ ਕਰ ਰਹੇ ਹੋ। ਜਾਗੋ, ਲੋਕਾਂ ਦੀ ਸੇਵਾ ਵੱਲ ਧਿਆਨ ਦਿਓ। ਜੇ ਬਾਦਲਾਂ ਦੀ ਜੇ ਸੇਵਾ 'ਚ ਧਿਆਨ ਦਿਓਗੇ ਤਾਂ ਲੋਕ ਫਿਰ ਉਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ ਲੋਕ।
ਅਠਾਰਾਂ ਤਰੀਕ ਨੂੰ, ਹੁਣ ਅਠਾਰਾਂ ਤਰੀਕ ਨੂੰ ਫਿਰ ਉੱਥੇ ਲੁਧਿਆਣਾ ਦੇ ਅੰਦਰ ਉਹੀ ਐਕਸ਼ਨ ਕਰਨ ਜਾ ਰਹੇ ਹੋ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ?
ਦੇਖੋ, ਕੈਪਟਨ ਅਮਰਿੰਦਰ ਸਿੰਘ ਐਵੇਂ ਨਹੀਂ ਉਹਨਾਂ ਨੂੰ ਕੈਪਟਨ ਕਹਿੰਦੇ, ਤੇ ਉਹਨਾਂ ਨੇ ਅੱਜ ਲੁਧਿਆਣੇ ਦੀ ਧਰਤੀ ਤੋਂ ਇਹ ਗੱਲ ਕਹੀ ਆ ਵੀ ਜਿਹੜਾ ਚਿੱਟਾ ਸਾਡਾ ਰੋਕਿਆ ਸੀ ਨਾ, ਸਾਡੇ ਨਿਹੱਤੇ ਵਰਕਰਾਂ ਤੇ ਡਾਂਗਾ ਮਾਰ ਕੇ, ਗੋਲੀਆਂ ਮਾਰ ਕੇ ਤੁਸੀਂ ਰੋਕਿਆ ਸੀ, ਹੁਣ ਅਠਾਰਾਂ ਤਰੀਕ ਨੂੰ ਜਦੋਂ ਤੁਹਾਡਾ ਪ੍ਰਧਾਨ ਮੰਤਰੀ ਆ ਰਿਹਾ ਏ, ਉਹਨੂੰ ਦਿਖਾਵਾਂਗੇ ਚਿੱਟੇ ਦਾ ਰਾਵਣ ਫੂਕ ਕੇ ਵੀ ਆਹ ਫੂਕਿਆ ਜਾਂਦਾ। ਸਾਰੇ ਪੰਜਾਬ ਦੀ ਕਾਂਗਰਸ ਪੰਜਾਬੀ ਉੱਥੇ ਉਸੇ ਗਰਾਊਂਡ 'ਚ ਇਕੱਠੇ ਹੋਣਗੇ ਤੇ ਉੱਥੇ ਚਿੱਟੇ ਦਾ ਰਾਵਣ ਦੁਬਾਰਾ ਫੂਕਣਗੇ। ਤੇ ਸਾਰਿਆਂ ਨੂੰ ਅਪੀਲ ਆ ਵੀ ਪੰਜਾਬੀ ਵੱਧ ਚੜ੍ਹ ਕੇ ਉਸ ਚਿੱਟੇ ਨੂੰ, ਸਾਰੇ ਮਾਂ-ਬਾਪ, ਸਾਰੇ ਸਾਡੇ ਨੌਜਵਾਨ ਸਾਥੀ, ਬਜ਼ੁਰਗ ਉਸ 'ਚ ਹਿੱਸਾ ਲੈਣ। ਉੱਦਣ ਆਪਾਂ ਜਿਹੜਾ ਇਹ ਬੁਰਾਈ ਦਾ, ਚਿੱਟੇ ਦਾ ਅੰਤ ਕਰ ਦਈਏ ਤੇ ਇੱਕ ਨਵਾਂ ਪੰਜਾਬ ਬਣਾਉਣ ਦੀ ਸ਼ੁਰੂਆਤ ਕਰ।
ਨਾਗਰਾ ਸਾਹਿਬ, ਪੂਰੇ ਪੰਜਾਬ ਦੇ ਅੰਦਰ ਇਹ ਕੈਂਪੇਨ ਜਾ ਰਹੀ ਹੈਗੀ, ਤੁਸੀਂ ਵੀ ਇਨਵੋਲਵ ਰਹਿੰਦੇ ਹੋ ਸਾਰੀਆਂ ਚੀਜ਼ਾਂ ਦੇ ਅੰਦਰ, ਹਲਕਿਆਂ ਦੇ ਅੰਦਰ ਲਿਜਾ ਰਹੇ ਹੋ, ਆਪਣੇ ਹਲਕੇ ਦੇ ਅੰਦਰ ਵੀ ਲਿਜਾ ਰਹੇ ਹੋ?
ਬਿਲਕੁਲ, ਸੋਮਵਾਰ ਨੂੰ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਿਹੜਾ ਹੈਗਾ ਆ ਇਹ ਚਿੱਟਾ ਰਾਵਣ ਬਾਦਲ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਸਾੜਿਆ ਜਾਊਗਾ। ਔਰ ਇਹ ਜਿਹੜਾ ਮੁੱਦਾ ਆ, ਇਹ ਨਾ ਸਮਝੋ ਕਿ ਇੱਥੇ ਜਿਹੜਾ ਅਸੀਂ ਬੈਠੇ ਸੀਗੇ ਵੀ ਇਸ ਮੁੱਦੇ ਨੂੰ ਇੱਥੇ ਅੱਜ ਖਤਮ ਕਰਕੇ ਚੱਲੇ ਆ। ਇਹ ਤਾਂ ਇੱਕ ਪੜਾਓ ਹੈ ਜਿਹੜੀ ਸ਼ੁਰੂਆਤ ਇਸ ਘਰ ਤੋਂ ਹੋਈ, ਕਿਉਂਕਿ ਇਸ ਘਰ ਚੋਂ ਸਾਰਾ ਕੁਝ ਚੱਲਦਾ ਆ। ਅੱਜ ਬੁਰਾਈ ਦਾ ਅੰਤ ਕਰਨ ਦੀ ਸ਼ੁਰੂਆਤ ਵੀ ਇਸ ਘਰ ਦੇ ਗੇਟ ਤੋਂ ਸ਼ੁਰੂ ਕਰਕੇ ਹੁਣ ਇਹ ਪੰਜਾਬ ਦੇ ਵਿੱਚ ਇੱਕ ਅੱਗ ਦੀ ਤਰ੍ਹਾਂ ਫੈਲੂਗੀ ਔਰ ਇੱਕ ਇੱਕ ਪੰਜਾਬੀ, ਇੱਕ ਇੱਕ ਉਹ ਵਿਅਕਤੀ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਹੈ, ਪੰਜਾਬੀਅਤ ਨੂੰ ਪਿਆਰ ਕਰਦਾ ਹੈ, ਧਰਮ ਆਪਣੇ ਧਰਮ ਨੂੰ ਪਿਆਰ ਕਰਦਾ ਆ, ਉਹ ਇਸ ਗੱਲ ਨੂੰ ਸੋਚ ਕੇ ਇਸ ਮੁਹਿੰਮ ਦਾ ਹਿੱਸਾ ਬਣੂਗਾ ਕਿ ਜੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨਾ ਹੈ, ਜਵਾਨੀ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ ਔਰ ਗਰੀਬ ਨੂੰ ਬਚਾਉਣਾ ਹੈ, ਤਾਂ ਅੱਜ ਆਪਣੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਕੇ ਹਰ ਪੰਜਾਬੀ ਨੂੰ ਬਾਹਰ ਨਿਕਲ ਕੇ ਇਹਨਾਂ ਚਿੱਟੇ ਦੇ ਤਸਕਰਾਂ ਦਾ ਅੰਤ ਕਰਨ ਦੇ ਵਿੱਚ ਯੋਗਦਾਨ ਪਾਉਣਾ ਪਊਗਾ।
ਨਾਗਰਾ ਸਾਹਿਬ, ਲੱਗਦਾ ਨਹੀਂ ਤੁਸੀਂ ਲੇਟ ਹੋ ਗਏ ਇਸ ਮਸਲੇ 'ਚ? ਆਮ ਆਦਮੀ ਪਾਰਟੀ ਨੇ ਬੜੀ ਪਹਿਲਾਂ ਇਹ ਮਸਲਾ ਉਠਾਤਾ ਸੀ, ਖਾਸ ਤੌਰ ਦੇ ਉੱਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਬਿਕਰਮ ਮਜੀਠੀਆ ਦੇ ਮਾਮਲੇ ਦੀ ਜਾਂ ਈਡੀ ਦੀ ਜੋ ਜਾਂਚ ਚੱਲੀ, ਉਹ ਸੀਬੀਆਈ ਜਾਂਚ ਨਹੀਂ ਹੋਣੀ ਚਾਹੀਦੀ। ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਲੇਟ ਹੋ ਗਏ?
ਨਹੀਂ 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 ਇਹ ਦੇਖੋ ਤੁਸੀਂ, ਇਹ ਤੁਹਾਡੀ ਆਪਣੀ ਪਰਸੈਪਸ਼ਨ ਹੋ ਸਕਦੀ ਹੈ। ਇਹ ਤਾਂ ਬਿੱਟੂ ਜੀ ਨੇ ਆ ਖੜੇ ਨੇ ਕੋਲ, ਬਿੱਟੂ ਜੀ ਨੇ ਕਿੰਨੇ ਸਾਲ ਪਹਿਲਾਂ, ਤੁਹਾਨੂੰ ਯਾਦ ਹੋਊਗਾ ਕਿੰਨੇ ਸਾਲ ਪਹਿਲਾਂ, ਦੋ ਹਜ਼ਾਰ ਅੱਠ ਦੇ ਵਿੱਚ ਇਸ ਨਸ਼ੇ ਦੇ, ਮੈਂ ਦੱਸਦਾ ਨਾ, ਉਸ ਨਸ਼ੇ ਦੇ ਖਿਲਾਫ ਸਭ ਤੋਂ ਪਹਿਲਾਂ ਮਰਨ ਵਰਤ ਰੱਖਿਆ ਸੀ ਰਵਨੀਤ ਸਿੰਘ ਬਿੱਟੂ ਜੀ ਨੇ ਜਦੋਂ ਬੋਰਡ ਬਣਵਾਇਆ ਸੀ।
ਉਹ ਕੰਟੀਨਿਊਟੀ ਨਹੀਂ, ਕੰਟੀਨਿਊਟੀ ਨਹੀਂ ਰਹੀ।
ਪੰਤਾਲੀ ਦਿਨ ਦੀ ਪੈਦਲ ਯਾਤਰਾ ਕਰਕੇ ਪੰਜਾਬ ਦੇ ਇੱਕ ਇੱਕ ਘਰ ਦੇ ਵਿੱਚ, ਇੱਕ ਇੱਕ ਸੜਕ ਦੇ ਇੱਕ ਇੱਕ ਖੂੰਜੇ ਦੇ ਉੱਤੇ ਹੋਕਾ ਦਿੱਤਾ ਸੀ। ਔਰ ਮੈਂ ਸਮਝਦਾ ਆ ਕਿ ਇਹ ਪ੍ਰਤੀਕ ਬਣ ਗਿਆ ਸਾਡਾ ਵੀਰ ਇਸ ਨਸ਼ੇ ਦੇ ਖਿਲਾਫ ਇਸ ਮੁਹਿੰਮ ਦੇ ਵਾਸਤੇ। ਔਰ ਮੈਂ ਸਮਝਦਾ ਆ ਕਿ ਇਹ ਜਿਹੜੀ ਚੀਜ਼ ਹੈ, ਦੇਖੋ ਕੌਣ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਤਾਂ ਖੁਦ ਨਸ਼ੇ 'ਚ ਗੁੱਤ ਰਹਿੰਦੇ ਨੇ, ਜਿਹੜੇ ਖੁਦ ਨਸ਼ੇ 'ਚ ਧੁੱਤ ਰਹਿੰਦੇ ਨੇ ਉਹਨਾਂ, ਭਗਵੰਤ ਮਾਨ, ਹੋਰ ਕੌਣ ਰਹਿੰਦਾ?
ਕਿਹੜੇ ਰਹਿੰਦੇ ਨੇ?
ਔਰ ਉਹਦੇ ਸਾਥੀ ਹੋਰ ਵੀ। ਇਹ ਚੁਟਕਲਿਆਂ ਨਾਲ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੋਣਾ, ਨਾ ਮਸ਼ਕਰੀਆਂ ਨਾਲ ਹੋਣਾ ਬਾਦਲ ਵਾਂਗੂ। ਇਹਦੇ ਵਾਸਤੇ ਤਾਂ ਸੰਘਰਸ਼ ਕਰਨਾ ਪਊਗਾ। ਆ ਖੜਾ ਤੁਹਾਡੇ ਕੋਲੇ ਰਵਨੀਤ ਸਿੰਘ ਬਿੱਟੂ, ਮਰਨ ਵਰਤ ਤੇ ਬੈਠਿਆ ਸੀ, ਕਿੰਨੇ ਕਿਲੋ ਭਾਰ ਘਟਿਆ ਸੀ? ਇੱਕ ਦਿਨ ਦੱਸ ਦੋ। ਅੱਜ ਤੱਕ ਸਵਾਏ ਸਟੇਜਾਂ ਦੇ ਉੱਤੇ ਚੁਟਕਲੇ ਸੁਣਾਉਣ ਤੋਂ ਭਗਵੰਤ ਮਾਨ ਨੇ ਕਿਸੇ ਜਗ੍ਹਾ ਦੇ ਉੱਤੇ, ਕੋਈ ਥਾਂ ਦੇ ਉੱਤੇ, ਕੋਈ ਸੜਕ ਦੇ ਉੱਤੇ ਆਪਣੇ ਪਿਛਲੇ ਆਸਣ ਨੂੰ ਲਾਇਆ? ਸੰਘਰਸ਼ ਕਰਨਾ ਪੈਂਦਾ। ਇੱਥੇ ਆਇਆ ਸੀਗਾ ਬਾਦਲ ਦੇ ਕੋਲ ਮਿਲਣ ਵਾਸਤੇ, ਜਦੋਂ ਇੱਥੇ ਲੈ ਕੇ ਆਏ ਸੀਗੇ ਅੱਠ ਨੌ ਹਜ਼ਾਰ ਬੰਦਾ ਮੋਹਾਲੀ ਦੇ ਵਿੱਚ, ਤੇ ਇੱਥੇ ਮਸ਼ਕਰੀਆਂ ਸੁਣ ਕੇ ਚਲਾ ਗਿਆ ਸੀ ਉਹਦੇ ਕੋਲੋਂ। ਉਦੋਂ ਬਾਅਦ ਕਿਉਂ ਨਹੀਂ ਸੰਘਰਸ਼ ਕੀਤਾ ਉਹਨੇ? ਇਹ ਗੱਲ ਜਿਹੜੀ ਹੈ ਨਾ, ਇੱਕ ਬਾਬਾ ਕਹਿੰਦਾ ਸੀ, ਕਿਸੇ ਕੋਲੇ ਚਲੀ ਗਈ ਮਾਈ ਆਪਣੇ ਪੁੱਤ ਨੂੰ ਲੈ ਕੇ ਵੀ ਇਹਦਾ ਗੁੜ ਛਡਾ ਛਡਾ ਦਿਓ ਬਾਬਾ ਜੀ ਇਹਨੂੰ, ਤਾਂ ਉਹ ਮਾੜੀ ਜਿਹੀ ਸਿੱਖਿਆ। ਬਾਬੇ ਨੇ ਪਤਾ ਕੀ ਕਿਹਾ? ਪੰਦਰਾਂ ਦਿਨ ਬਾਅਦ ਆਇਓ। ਤੇ ਜਦੋਂ ਪੰਦਰਾਂ ਦਿਨ ਬਾਅਦ ਗਈ ਤੇ ਬਾਬੇ ਨੇ ਇੱਕੋ ਗੱਲ ਕਹੀ, ਪੁੱਤ ਗੁੜ ਨਹੀਂ ਖਾਣਾ, ਅੱਗੇ ਤੋਂ ਗੁੜ ਮਾੜਾ ਹੁੰਦਾ। ਤੇ ਮਾਈ ਉਹਦੇ ਗਲ ਪੈ ਗਈ, ਕਹਿੰਦੀ ਵੀ ਭਾਈ ਤੂੰ ਜੇ ਇਹੀਓ ਗੱਲ ਕਹਿਣੀ ਸੀ ਪੰਦਰਾਂ ਦਿਨ ਪਹਿਲਾਂ ਕਹਿ ਦਿੰਦਾ। ਤੇ ਫਿਰ ਬਾਬੇ ਨੇ ਕਿਹਾ ਵੀ ਪੰਦਰਾਂ ਦਿਨ ਪਹਿਲਾਂ ਤਾਂ ਮੈਂ ਗੁੜ ਖਾਂਦਾ ਸੀਗਾ, ਅੱਜ ਮੈਂ ਪੰਦਰਾਂ ਦਿਨ ਹੋ ਗਏ ਮੈਨੂੰ ਛੱਡੇ ਨੂੰ, ਤਾਂ ਮੈਂ ਇਹਨੂੰ ਸਿੱਖਿਆ ਦੇਣ ਲੱਗਾ। ਭਗਵੰਤ ਮਾਨ ਸਿੱਖਿਆ ਪੰਜਾਬ ਦੇ ਲੋਕਾਂ ਨੂੰ ਨਸ਼ਾ ਬੰਦ ਕਰਨ ਦੀ ਤਾਂ ਦਵੇ, ਪਹਿਲਾਂ ਆਪਣੇ ਆਪ ਤੇ ਲਾਗੂ ਕਰੇ। ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਜਿਹੜਾ ਬੰਦਾ ਆਪਣੇ ਤੇ ਲਾਗੂ ਨਹੀਂ ਕਰ ਸਕਦਾ, ਉਹ ਸਿਰਫ ਪੰਜਾਬ ਦੇ ਲੋਕਾਂ ਦਾ ਬੇਵਕੂਫ ਬਣਾ ਰਿਹਾ। ਹਾਂ, ਉਹ ਵਧੀਆ ਕਲਾਕਾਰ ਜ਼ਰੂਰ ਹੋ ਸਕਦਾ, ਚੁਟਕਲੇਬਾਜ਼ ਹੋ ਸਕਦਾ, ਮਸ਼ਕਰੀਬਾਜ਼ ਹੋ ਸਕਦਾ, ਸਟੇਜ ਦੇ ਉੱਤੇ ਐਂਟਰਟੇਨਮੈਂਟ ਵਧੀਆ ਦੇ ਸਕਦਾ, ਪਰ ਪੰਜਾਬ ਦੇ ਲੋਕਾਂ ਨੂੰ ਜ਼ਿੰਦਗੀ ਦਾ ਕੋਈ ਸੰਘਰਸ਼ ਦੱਸੇ, ਕਦੋਂ ਉਹਨੇ ਪੰਜਾਬ ਦੇ ਲੋਕਾਂ ਵਾਸਤੇ ਸੰਘਰਸ਼ ਕੀਤਾ ਆ? ਉਹਦਾ ਜੀਵਨ ਹੈ ਸਿਰਫ ਐਂਟਰਟੇਨਮੈਂਟ ਦਾ ਜੀਵਨ ਆ, ਕੋਈ ਜੀਵਨ ਉਹਦਾ ਸੰਘਰਸ਼ ਦਾ ਨਹੀਂ ਹੈਗਾ। ਔਰ ਸੰਘਰਸ਼ ਦੇ ਜੀਵਨ ਤੋਂ ਬਿਨਾਂ, ਇੱਕ ਕੁਦਰਤ ਵੀ ਸੰਘਰਸ਼ ਦੇ ਜੀਵਨ ਤੋਂ ਬਿਨਾਂ ਕੁਝ ਨਹੀਂ ਦਿੰਦੀ ਹੈਗੀ। ਜੋ ਉਹਨੂੰ ਮਿਲ ਗਿਆ ਆ, ਉਹ ਉਹ ਵੀ ਇੱਕ ਭੁਲੇਖਾ ਸੀਗਾ।
ਸੋ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਲਗਾਤਾਰ ਉਹ ਇਸ ਮਸਲੇ ਨੂੰ ਉਠਾ ਰਹੀ ਸੀ ਔਰ ਇਹ ਜੋ ਸੰਘਰਸ਼ ਖਤਮ ਕੀਤਾ ਗਿਆ ਹੈ, ਇਹਦਾ ਇੱਕ ਪੜਾਅ ਸੀ। ਅਗਲੇ ਪੜਾਅ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਔਰ ਖਾਸ ਤੌਰ ਤੇ ਲੁਧਿਆਣਾ 'ਚ ਜਦੋਂ ਨਰਿੰਦਰ ਮੋਦੀ ਦੀ ਵਿਜ਼ਿਟ ਹੋਏਗੀ ਅਠਾਰਾਂ ਨੂੰ, ਉਸ ਦਿਨ ਵੀ ਚਿੱਟੇ ਰਾਵਣ ਦਾ ਪੁਤਲਾ ਫੂਕਿਆ ਜਾਏਗਾ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, A B P Sanjha, Chandigarh.